ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਸੂਰਜ ਚੜ੍ਹਦਾ ਹੈ ਤਾਂ ਹਨੇਰਾ ਆਪੇ ਦੂਰ ਹੋ ਜਾਂਦਾ ਹੈ, ਉਵੇਂ ਹੀ ਜਿੱਥੇ ਗੁਰੂ ਨਾਨਕ ਦੇਵ ਜੀ ਦਾ ਨਾਮ ਗੂੰਜਦਾ ਹੈ, ਉੱਥੇ ਹਰ ਦੁੱਖ, ਹਰ ਘਬਰਾਹਟ ਆਪੇ ਮਿਟ ਜਾਂਦੀ ਹੈ। ਇਹ ਪ੍ਰਕਾਸ਼ ਪੁਰਬ ਦਾ ਦਿਨ ਸਾਨੂੰ ਯਾਦ ਦਿਵਾਉਂਦਾ ਹੈ ਕਿ ਰੌਸ਼ਨੀ ਸਿਰਫ ਦੀਵੇ ਦੀ ਨਹੀਂ, ਰੌਸ਼ਨੀ ਆਪਣੇ ਮਨ ਦੀ ਹੈ, ਜੋ ਗੁਰੂ ਦੇ ਨਾਮ ਨਾਲ ਜਗਦੀ ਹੈ। ਅੱਜ ਦਾ ਦਿਨ ਸਾਡੇ ਅੰਦਰ ਉਹ ਜੋਤ ਜਗਾਉਣ ਦਾ ਹੈ ਜੋ ਸਦਾ ਲਈ ਚੱਲਦੀ ਰਹੇ, ਚਾਹੇ ਬਾਹਰ ਰਾਤ ਹੋਵੇ ਜਾਂ ਫਿਰ ਦਿਨ। ਜਦ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਧਰਤੀ ਤੇ ਹੋਇਆ ਸੀ, ਉਸ ਵੇਲੇ ਜੱਗ ਵਿੱਚ ਅੰਧਕਾਰ ਸੀ। ਮਨੁੱਖ ਮੋਹ ਮਾਇਆ ਦੇ ਜਾਲ ਵਿੱਚ ਫਸਿਆ ਹੋਇਆ ਸੀ। ਗੁਰੂ ਜੀ ਆਏ ਤਾਂ ਰੌਸ਼ਨੀ ਹੋ ਗਈ। ਉਹ ਰੌਸ਼ਨੀ ਅੱਜ ਵੀ ਸਾਡੇ ਅੰਦਰ ਹੈ, ਸਿਰਫ ਸਾਨੂੰ ਜਗਾਉਣ ਦੀ ਲੋੜ ਹੈ। ਇਸ ਲਈ ਅੱਜ ਦਾ ਦਿਨ ਸਿਰਫ ਮਨਾਉਣ ਲਈ ਨਹੀਂ, ਜਿਉਣ ਲਈ ਹੈ। ਸਵੇਰੇ ਸਵੇਰੇ ਉੱਠ ਕੇ ਨਾਮ ਦਾ ਸਿਮਰਨ ਕਰੋ। ਵਾਹਿਗੁਰੂ ਵਾਹਿਗੁਰੂ ਦੀ ਧੁਨ ਆਪਣੇ ਅੰਦਰ ਲਿਆਓ। ਜਿਵੇਂ ਹਵਾ ਬਿਨਾਂ ਜੀਵ ਨਹੀਂ ਰਹਿ ਸਕਦਾ, ਉਵੇਂ ਹੀ ਨਾਮ ਬਿਨਾਂ ਆਤਮਾ ਵੀ ਨਹੀਂ ਰਹਿ ਸਕਦੀ। ਜਦ ਘਰ ਵਿੱਚ ਨਾਮ ਦਾ ਉਚਾਰਨ ਹੁੰਦਾ ਹੈ, ਉਸ ਘਰ ਵਿੱਚ ਚਿੰਤਾ, ਡਰ ਤੇ ਕਲੇਸ਼ ਕਦੇ ਵੀ ਨਹੀਂ ਟਿਕ ਸਕਦਾ। ਜਿੱਥੇ ਗੁਰਬਾਣੀ ਦੀ ਆਵਾਜ਼ ਗੂੰਜਦੀ ਹੈ, ਉੱਥੇ ਦੂਤ ਹੀ ਨਹੀਂ, ਦੇਵਤਿਆਂ ਦੀ ਵੀ ਹਾਜ਼ਰੀ ਹੋਣ ਲੱਗ ਪੈਂਦੀ ਹੈ। ਅੱਜ ਦੇ ਦਿਨ ਘਰ ਦੀ ਸਫਾਈ ਕਰੋ, ਪਰ ਸਿਰਫ ਬਾਹਰਲੀ ਨਹੀਂ, ਅੰਦਰਲੇ ਮਨ ਦੀ ਧੂੜ ਨੂੰ ਵੀ ਸਾਫ਼ ਕਰੋ। ਅਹੰਕਾਰ, ਈਰਖਾ ਤੇ ਗੁੱਸੇ ਦੀ ਮੈਲ ਕੱਢ ਦਿਓ। ਇਹੀ ਸਫਾਈ ਸੱਚੀ ਸਫਾਈ ਹੈ। ਜਦ ਤੂੰ ਦਿਲ ਵਿੱਚੋਂ ਸਾਫ਼ ਹੋ ਜਾਵੇਂਗਾ, ਉਦੋਂ ਗੁਰੂ ਦੀ ਜੋਤ ਆਪਣੇ ਆਪ ਤੇਰੇ ਅੰਦਰ ਵਸ ਜਾਵੇਗੀ। ਇੱਕ ਜੋਤ ਇੱਕ ਜੋਤ ਜਲਾਓ ਘਰ ਵਿੱਚ, ਪਰ ਯਾਦ ਰੱਖੋ, ਉਹ ਜੋਤ ਸਿਰਫ ਤੇਲ ਨਾਲ ਨਹੀਂ, ਪਿਆਰ ਨਾਲ ਜਗਾਈ ਹੋਵੇ। ਜਦ ਪਿਆਰ ਦੀ ਲੌ ਜਗਦੀ ਹੈ ਤਾਂ ਘਰ ਵਿੱਚ ਬਰਕਤਾਂ ਦੀ ਰੌਸ਼ਨੀ ਪੈਦਾ ਹੁੰਦੀ ਹੈ। ਜਿਸ ਘਰ ਵਿੱਚ ਗੁਰੂ ਦਾ ਨਾਮ ਲਿਆ ਜਾਂਦਾ ਹੈ, ਉੱਥੇ ਕਦੇ ਵੀ ਕਿਸੇ ਵੀ ਚੀਜ਼ ਦੀ ਘਾਟ ਨਹੀਂ ਰਹਿੰਦੀ। ਕਈ ਵਾਰ ਪੈਸਾ ਘੱਟ ਹੋ ਸਕਦਾ ਹੈ, ਪਰ ਰੂਹਾਨੀ ਖੁਸ਼ੀ ਬੇਅੰਤ ਹੁੰਦੀ ਹੈ। ਗੁਰੂ ਨਾਨਕ ਦੇਵ ਜੀ ਕਹਿੰਦੇ ਨੇ, ਸੱਚਾ ਧਨ ਉਹ ਨਹੀਂ ਜੋ ਹੱਥਾਂ ਵਿੱਚ ਆਵੇ ਤੇ ਖਰਚ ਹੋ ਜਾਵੇ। ਸੱਚਾ ਧਨ ਤਾਂ ਉਹ ਹੈ ਜੋ ਹਿਰਦੇ ਵਿੱਚ ਸਦਾ ਟਿਕਿਆ ਰਹੇ। ਉਹ ਹੈ ਨਾਮ ਦਾ ਧਨ। ਇਸ ਦਿਨ ਇੱਕ ਛੋਟੀ ਜਿਹੀ ਸੇਵਾ ਜ਼ਰੂਰ ਕਰਿਓ। ਕਿਸੇ ਭੁੱਖੇ ਨੂੰ ਖਾਣਾ ਖਵਾ ਦਿਓ, ਕਿਸੇ ਪਿਆਸੇ ਨੂੰ ਪਾਣੀ ਪਿਆ ਦਿਓ। ਗੁਰੂ ਨਾਨਕ ਦੇਵ ਜੀ ਕਹਿੰਦੇ ਨੇ, ਜੇ ਤੂੰ ਕਿਸੇ ਦੀ ਭੁੱਖ ਮਿਟਾ ਦਿੱਤੀ ਤਾਂ ਤੂੰ ਮੇਰੇ ਦਰ ਤੇ ਸੇਵਾ ਕਰ ਲਈ। ਲੰਗਰ ਦੀ ਸੇਵਾ ਸਿਰਫ ਖਾਣਾ ਨਹੀਂ, ਇਹ ਮਨੁੱਖਤਾ ਦੀ ਪਰਖ ਹੈ। ਜਿੱਥੇ ਸਭ ਇੱਕੋ ਤਖਤ ਤੇ ਬੈਠ ਕੇ ਖਾਂਦੇ ਨੇ, ਉੱਥੇ ਅਹੰਕਾਰ ਆਪਣੇ ਆਪ ਝੁਕ ਜਾਂਦਾ ਹੈ।
ਅੱਜ ਦੇ ਦਿਨ ਗੁਰੂ ਦੇ ਦਰ ਤੇ ਜਾ ਕੇ ਮੱਥਾ ਜ਼ਰੂਰ ਟੇਕੋ, ਪਰ ਸਿਰਫ ਮੱਥਾ ਹੀ ਨਾ ਟੇਕੋ, ਆਪਣੇ ਮਨ ਨੂੰ ਵੀ ਟੇਕੋ। ਜਦ ਮਨ ਗੁਰੂ ਦੇ ਚਰਨਾਂ ਵਿੱਚ ਰੱਖ ਦਿੱਤਾ ਜਾਵੇ ਤਾਂ ਸਾਰੀ ਚਿੰਤਾ ਆਪਣੇ ਆਪ ਦੂਰ ਹੋ ਜਾਂਦੀ ਹੈ। ਗੁਰੂ ਜੀ ਨੂੰ ਕਹੋ, ਹੇ ਸਾਹਿਬ, ਜੋ ਤੂੰ ਚਾਹੇ ਉਹੀ ਹੋਵੇ, ਮੈਨੂੰ ਸਿਰਫ ਤੇਰੇ ਨਾਮ ਨਾਲ ਜੋੜ ਦੇ। ਜਦ ਮਨ ਗੁਰੂ ਦੀ ਰਜ਼ਾ ਵਿੱਚ ਆ ਜਾਂਦਾ ਹੈ ਤਾਂ ਕਿਸੇ ਗੱਲ ਦੀ ਘਾਟ ਨਹੀਂ ਰਹਿੰਦੀ। ਰੋਟੀ ਕਿੰਨੀ ਵੀ ਸਾਦੀ ਹੋਵੇ, ਪਰ ਜਦ ਸ਼ੁਕਰਾਨੇ ਨਾਲ ਖਾਈ ਜਾਵੇ ਤਾਂ ਉਹੀ ਰੋਟੀ ਪ੍ਰਸਾਦ ਬਣ ਜਾਂਦੀ ਹੈ। ਜਿਸ ਘਰ ਵਿੱਚ ਸ਼ੁਕਰਾਨਾ ਹੈ, ਉੱਥੇ ਕਦੇ ਕਲੇਸ਼ ਨਹੀਂ। ਗੁਰੂ ਜੀ ਨੇ ਕਿਹਾ, ਜਿਸ ਦਾ ਦੇਹੀ ਉਸ ਦਾ ਸਭ ਕੁਝ ਹੈ, ਫਿਰ ਕਿਉਂ ਡਰਨਾ, ਕਿਉਂ ਤਣਾਅ ਲੈਣਾ? ਜਿਸ ਸਮੇਂ ਮਨ ਗੁਰਬਾਣੀ ਦੇ ਬਚਨਾਂ ਵਿੱਚ ਡੁੱਬਦਾ ਹੈ, ਉਸ ਵੇਲੇ ਜੀਵਨ ਦਾ ਸਾਰ ਮਿਲ ਜਾਂਦਾ ਹੈ। ਗੁਰੂ ਜੀ ਦਾ ਬਚਨ ਹੈ, ਹਉਮੈ ਵਿੱਚ ਜਗ ਭਰਮਾਇਆ, ਦੂਜੇ ਭਇਆ ਖੁਆਰ। ਜਦ ਤੂੰ ਹਉਮੈ ਛੱਡ ਦਿੰਦਾ ਹੈ ਤਾਂ ਗੁਰੂ ਆਪ ਤੇਰੇ ਹਿਰਦੇ ਵਿੱਚ ਵਸਦਾ ਹੈ। ਅੱਜ ਦੇ ਦਿਨ ਜੇ ਕਿਸੇ ਨਾਲ ਰੰਜਿਸ਼ ਹੋਵੇ ਤਾਂ ਮਾਫ ਕਰ ਦਿਓ। ਮਾਫ ਕਰਨਾ ਸਭ ਤੋਂ ਵੱਡੀ ਅਰਦਾਸ ਹੈ। ਜਦ ਤੂੰ ਕਿਸੇ ਨੂੰ ਮਾਫ ਕਰਦਾ ਹੈ ਤਾਂ ਤੂੰ ਆਪਣੇ ਮਨ ਵਿੱਚੋਂ ਭਾਰ ਘਟਾ ਲੈਂਦਾ ਹੈ। ਜਿਸ ਮਨ ਵਿੱਚ ਭਾਰ ਨਾ ਹੋਵੇ, ਉੱਥੇ ਗੁਰੂ ਦੀ ਕਿਰਪਾ ਜਲਦੀ ਉਤਰਦੀ ਹੈ। ਖੁਸ਼ੀ ਦਾ ਮਤਲਬ ਸਿਰਫ ਹਾਸਾ ਨਹੀਂ, ਖੁਸ਼ ਖੁਸ਼ੀ ਦਾ ਮਤਲਬ ਹੈ ਮਨ ਵਿੱਚ ਠੰਡਕ, ਚੈਨ ਤੇ ਸੰਤੋਖ। ਗੁਰੂ ਜੀ ਕਹਿੰਦੇ ਨੇ, ਸੰਤੋਖੀ ਸਦਾ ਸੁਖੀ ਹੈ, ਮਾਇਆ ਵਾਲਾ ਸਦਾ ਦੁਖੀ। ਇਸ ਲਈ ਜੋ ਵੀ ਮਿਲਿਆ ਹੈ ਉਸ ਨਾਲ ਖੁਸ਼ ਰਹੋ, ਕਿਉਂਕਿ ਗੁਰੂ ਜਾਣਦਾ ਹੈ ਕਿ ਕਿਹੜੀ ਚੀਜ਼ ਕਦੋਂ ਦੇਣੀ ਹੈ। ਅੱਜ ਦੇ ਦਿਨ ਆਪਣੇ ਘਰ ਦੇ ਹਰ ਕੋਨੇ ਵਿੱਚ ਪ੍ਰਕਾਸ਼ ਕਰੋ, ਪਰ ਯਾਦ ਰੱਖੋ, ਸਭ ਤੋਂ ਵੱਡਾ ਪ੍ਰਕਾਸ਼ ਦਿਲ ਵਿੱਚ ਕਰਨਾ ਹੈ। ਗੁਰੂ ਜੀ ਨੇ ਕਿਹਾ, ਅੰਤਰ ਜੋਤ ਪ੍ਰਗਟ ਹੋਏ ਤਾਂ ਮਨ ਖੁਸ਼ਿਆ ਹੋਏ। ਜਦ ਜੋਤ ਜਗਦੀ ਹੈ ਤਾਂ ਮਨ ਵਿੱਚੋਂ ਡਰ ਤੇ ਦੁੱਖ ਆਪੇ ਨਿਕਲ ਜਾਂਦੇ ਨੇ। ਘਰ ਵਿੱਚ ਬੱਚਿਆਂ ਨਾਲ ਬੈਠ ਕੇ ਗੁਰੂ ਜੀ ਦੀਆਂ ਕਹਾਣੀਆਂ ਸਾਂਝੀਆਂ ਕਰੋ। ਉਹਨਾਂ ਨੂੰ ਦੱਸੋ ਕਿ ਗੁਰੂ ਨਾਨਕ ਜੀ ਨੇ ਸਾਨੂੰ ਕੀ ਸਿਖਾਇਆ। ਇੱਕ ਰੱਬ ਹੈ ਜੋ ਸਦਾ ਸਾਡੇ ਨਾਲ ਹੈ। ਉਹ ਕਿਸੇ ਮੰਦਰ, ਗੁਰਦੁਆਰੇ ਜਾਂ ਆਸਮਾਨ ਵਿੱਚ ਬੰਦ ਨਹੀਂ, ਉਹ ਸਾਡੇ ਹਿਰਦੇ ਵਿੱਚ ਵਸਦਾ ਹੈ। ਜਦ ਬੱਚੇ ਗੁਰੂ ਜੀ ਦੀ ਬਾਣੀ ਸੁਣਦੇ ਨੇ, ਉਹਨਾਂ ਦੇ ਜੀਵਨ ਵਿੱਚੋਂ ਡਰ ਦੂਰ ਹੋ ਜਾਂਦਾ ਹੈ। ਗੁਰੂ ਜੀ ਦਾ ਪਿਆਰ ਸਿਰਫ ਬੋਲਾਂ ਵਿੱਚ ਨਹੀਂ, ਉਹ ਜੀਵਨ ਦੇ ਹਰ ਕਰਮ ਵਿੱਚ ਹੋਣਾ ਚਾਹੀਦਾ ਹੈ। ਜਦ ਤੂੰ ਕਿਸੇ ਦੀ ਸਹਾਇਤਾ ਕਰਦਾ ਹੈ, ਉਸ ਸਮੇਂ ਗੁਰੂ ਤੇਰੇ ਹੱਥਾਂ ਰਾਹੀਂ ਕੰਮ ਕਰ ਰਿਹਾ ਹੁੰਦਾ ਹੈ। ਇਸ ਦਿਨ ਜਿੰਨਾ ਹੋ ਸਕੇ ਕਿਸੇ ਲਈ ਕੁਝ ਚੰਗਾ ਕਰੋ, ਚਾਹੇ ਕਿਸੇ ਦੇ ਦਿਲ ਨੂੰ ਸਹਾਰਾ ਦੇਵੋ ਜਾਂ ਕਿਸੇ ਲਈ ਦੁਆ ਮੰਗ ਲਵੋ, ਇਹੀ ਸੱਚੀ ਸੇਵਾ ਹੈ। ਜਦ ਤੂੰ ਕਿਸੇ ਨੂੰ ਸੱਚੀ ਖੁਸ਼ੀ ਦਿੰਦਾ ਹੈ, ਉਹ ਖੁਸ਼ੀ ਤੈਨੂੰ ਸੌ ਗੁਣਾ ਵੱਧ ਹੋ ਕੇ ਵਾਪਸ ਮਿਲਦੀ ਹੈ। ਇਹੀ ਹੈ ਬਰਕਤ ਦਾ ਨਿਜ਼ਮ।
ਜਿਸ ਨੇ ਵੰਡਿਆ, ਉਸਨੇ ਕਦੇ ਘਾਟ ਨਹੀਂ ਵੇਖੀ। ਗੁਰੂ ਜੀ ਦਾ ਬਚਨ ਹੈ, ਵੰਡ ਛਕੋ। ਅੱਜ ਦੇ ਦਿਨ ਜੋ ਵੀ ਤੂੰ ਖਾ ਰਿਹਾ ਹੈ, ਉਸ ਵਿੱਚੋਂ ਕੁਝ ਕਿਸੇ ਨਾਲ ਸਾਂਝਾ ਕਰ ਲੈ। ਇਹ ਸਾਂਝ ਤੇਰਾ ਕਲੇਸ਼ ਮਿਟਾ ਦੇਵੇਗੀ। ਜਦ ਤੂੰ ਨਾਮ ਜਪਦਾ ਹੈ, ਤਾਂ ਤੇਰੇ ਚਾਰੇ ਪਾਸੇ ਦੀ ਵਾਤਾਵਰਣ ਹੀ ਬਦਲ ਜਾਂਦਾ ਹੈ। ਜਿੱਥੇ ਨਾਮ ਜਪਿਆ ਜਾਂਦਾ ਹੈ, ਉੱਥੇ ਰੂਹਾਂ ਨੂੰ ਸ਼ਾਂਤੀ ਮਿਲਦੀ ਹੈ। ਘਰ ਵਿੱਚ ਨਾਮ ਦੀ ਧੁਨ ਚਲਾਓ, ਤੇਰੇ ਬੱਚੇ, ਤੇਰੇ ਵੱਡੇ ਸਭ ਉਸ ਉਸ ਰੌਸ਼ਨੀ ਨਾਲ ਭਰ ਜਾਣਗੇ। ਜਦ ਤੂੰ ਵਾਹਿਗੁਰੂ ਦਾ ਨਾਮ ਲੈਂਦਾ ਹੈ, ਤਾਂ ਹਰ ਦੁੱਖ, ਹਰ ਤਣਾਅ, ਹਰ ਡਰ ਉਸ ਨਾਮ ਦੇ ਸਾਹਮਣੇ ਛੋਟਾ ਹੋ ਜਾਂਦਾ ਹੈ। ਨਾਮ ਸਿਰਫ ਸ਼ਬਦ ਨਹੀਂ, ਇਹ ਤਾਕਤ ਹੈ। ਇਹ ਤਾਕਤ ਜ਼ਿੰਦਗੀ ਦੇ ਹਰ ਅੰਧਕਾਰ ਨੂੰ ਰੌਸ਼ਨੀ ਵਿੱਚ ਬਦਲ ਦਿੰਦੀ ਹੈ। ਗੁਰੂ ਨਾਨਕ ਦੇਵ ਜੀ ਨੇ ਸਾਨੂੰ ਤਿੰਨ ਮੂਲ ਮੰਤਰ ਦਿੱਤੇ: ਨਾਮ ਜਪੋ, ਕਿਰਤ ਕਰੋ ਤੇ ਵੰਡ ਕੇ ਛਕੋ। ਇਹ ਤਿੰਨ ਗੱਲਾਂ ਜੋ ਸਾਡੀ ਜ਼ਿੰਦਗੀ ਦਾ ਅੰਗ ਬਣ ਜਾਣ, ਤਾਂ ਘਰ ਵਿੱਚੋਂ ਕਦੇ ਬਰਕਤ ਨਹੀਂ ਘਟਦੀ। ਕਿਰਤ ਦਾ ਮਤਲਬ ਸਿਰਫ ਕਮਾਈ ਨਹੀਂ, ਸੱਚੀ ਕਮਾਈ ਉਹ ਹੈ ਜੋ ਈਮਾਨ ਨਾਲ ਕੀਤੀ ਜਾਵੇ। ਜਦ ਤੂੰ ਇਮਾਨਦਾਰੀ ਨਾਲ ਕਮਾਉਂਦਾ ਹੈ, ਤਾਂ ਤੇਰੇ ਹੱਥਾਂ ਵਿੱਚ ਲੱਗੇ ਹਰ ਦਾਣੇ ਵਿੱਚ ਗੁਰੂ ਦੀ ਕਿਰਪਾ ਵਸਦੀ ਹੈ। ਕਈ ਵਾਰ ਕਿਸੇ ਕੋਲ ਬਹੁਤ ਧਨ ਹੁੰਦਾ ਹੈ, ਪਰ ਚੈਨ ਨਹੀਂ ਹੁੰਦਾ। ਪਰ ਜਦ ਗੁਰੂ ਜੀ ਦੀ ਕਿਰਪਾ ਨਾਲ ਕਮਾਈ ਹੁੰਦੀ ਹੈ, ਤਾਂ ਥੋੜ੍ਹੇ ਵਿੱਚ ਵੀ ਬੇਅੰਤ ਸੰਤੋਖ ਮਿਲਦਾ ਹੈ। ਅੱਜ ਦੇ ਦਿਨ ਜੇ ਤੂੰ ਸ਼ੁਕਰਾਨਾ ਕਰ ਲਵੇਂ, ਤਾਂ ਗੁਰੂ ਤੇਰੇ ਘਰ ਵਿੱਚ ਸਦਾ ਲਈ ਵਸ ਜਾਵੇਗਾ। ਸ਼ੁਕਰਾਨਾ ਕਰਨ ਦਾ ਮਤਲਬ ਹੈ ਹਰ ਗੱਲ ਵਿੱਚ ਰਜ਼ਾ ਮੰਨ ਲੈਣਾ। ਜੋ ਮਿਲਿਆ ਉਹ ਵੀ ਠੀਕ, ਜੋ ਨਹੀਂ ਮਿਲਿਆ ਉਹ ਵੀ ਠੀਕ। ਇਹੀ ਉਸ ਦੀ ਮਰਜ਼ੀ ਹੈ। ਇਹੀ ਹੈ ਗੁਰੂ ਨਾਨਕ ਦਾ ਮਾਰਗ, ਰਜ਼ਾ ਵਿੱਚ ਰਹਿਣਾ। ਜਦ ਤੂੰ ਹਰ ਹਾਲਤ ਵਿੱਚ ਰਜ਼ਾ ਵਿੱਚ ਰਹਿੰਦਾ ਹੈ, ਤਾਂ ਦੁੱਖ ਵੀ ਦਾਤ ਬਣ ਜਾਂਦੇ ਨੇ, ਕਿਉਂਕਿ ਕਿਉਂਕਿ ਗੁਰੂ ਜਾਣਦਾ ਹੈ ਕਿ ਕਿਹੜਾ ਕਿਹੜਾ ਤਜਰਬਾ ਤੇਰੀ ਰੂਹ ਨੂੰ ਮਜ਼ਬੂਤ ਕਰੇਗਾ। ਇਸ ਲਈ ਅੱਜ ਦੇ ਦਿਨ ਡਰ ਨਾ ਰੱਖ, ਸ਼ੱਕ ਨਾ ਰੱਖ, ਸਿਰਫ ਇੱਕ ਗੱਲ ਕਹਿ ਦੇ, ਜੋ ਤੂੰ ਚਾਹੇ ਮੇਰੇ ਵਾਹਿਗੁਰੂ, ਉਹੀ ਹੋਵੇ। ਜਦ ਤੂੰ ਇਹ ਅਰਦਾਸ ਕਰਦਾ ਹੈ, ਤਾਂ ਗੁਰੂ ਤੇਰੇ ਘਰ ਵਿੱਚੋਂ ਕਲੇਸ਼ ਦੂਰ ਕਰ ਦਿੰਦਾ ਹੈ। ਘਰ ਦੀਆਂ ਲੜਾਈਆਂ ਸ਼ਾਂਤੀ ਵਿੱਚ ਬਦਲ ਜਾਂਦੀਆਂ ਨੇ। ਤੇਰੇ ਹਰ ਦਰਵਾਜ਼ੇ ਤੇ ਬਰਕਤ ਦੀ ਜੋਤ ਜਗਦੀ ਹੈ। ਗੁਰੂ ਨਾਨਕ ਦਾ ਪ੍ਰਕਾਸ਼ ਪੁਰਬ ਸਾਨੂੰ ਇਹ ਯਾਦ ਦਿਵਾਉਂਦਾ ਹੈ ਕਿ ਰੌਸ਼ਨੀ ਕਿਸੇ ਦੀਆਂ ਅੱਖਾਂ ਨਾਲ ਨਹੀਂ, ਦਿਲ ਨਾਲ ਵੇਖੀ ਜਾਂਦੀ ਹੈ।
ਜਦ ਦਿਲ ਵਿੱਚ ਗੁਰੂ ਵਸਦਾ ਹੈ, ਤਾਂ ਹਰ ਦਿਨ ਪ੍ਰਕਾਸ਼ ਪੁਰਬ ਬਣ ਜਾਂਦਾ ਹੈ। ਜਦ ਹਰ ਸਵੇਰੇ ਨਾਮ ਨਾਲ ਸ਼ੁਰੂ ਹੁੰਦੀ ਹੈ, ਤਾਂ ਰਾਤ ਨੂੰ ਵੀ ਰੌਸ਼ਨੀ ਹੁੰਦੀ ਹੈ। ਜਦ ਹਰ ਕੰਮ ਤੋਂ ਪਹਿਲਾਂ ਵਾਹਿਗੁਰੂ ਕਿਹਾ ਜਾਂਦਾ ਹੈ, ਤਾਂ ਹਰ ਕੰਮ ਵਿੱਚ ਕਾਮਯਾਬੀ ਤੇ ਸ਼ਾਂਤੀ ਮਿਲਦੀ ਹੈ। ਇਹ ਦਿਨ ਸਾਨੂੰ ਸਿਖਾਉਂਦਾ ਹੈ ਕਿ ਗੁਰੂ ਸਿਰਫ ਗੁਰਦੁਆਰੇ ਵਿੱਚ ਨਹੀਂ, ਗੁਰੂ ਹਰ ਸਾਹ ਵਿੱਚ ਹੈ। ਜਦ ਤੂੰ ਸਾਹ ਲੈਂਦਾ ਹੈ, ਤਦ ਵੀ ਉਹ ਤੇਰੇ ਨਾਲ ਹੈ। ਜਦੋਂ ਤੂੰ ਰੋਂਦਾ ਹੈ, ਉਦੋਂ ਤੇਰੇ ਹੰਝੂ ਪੂੰਝਦਾ ਹੈ। ਜਦ ਤੂੰ ਖੁਸ਼ ਹੁੰਦਾ ਹੈ, ਉਹ ਤੇਰੇ ਨਾਲ ਮੁਸਕਰਾਉਂਦਾ ਹੈ। ਇਸ ਲਈ ਅੱਜ ਦੇ ਦਿਨ ਆਪਣੇ ਦਿਲ ਦੇ ਦਰਵਾਜ਼ੇ ਖੋਲ੍ਹ ਦੇ, ਗੁਰੂ ਦੀ ਰੌਸ਼ਨੀ ਨੂੰ ਅੰਦਰ ਆਉਣ ਦੇ। ਆਪਣੇ ਘਰ ਵਿੱਚ ਪਿਆਰ, ਨਿਮਰਤਾ ਤੇ ਸੇਵਾ ਦੀ ਸੁਗੰਧ ਭਰ ਦੇ। ਫਿਰ ਵੇਖੀਂ ਕਿਵੇਂ ਹਰ ਦਿਨ ਖੁਸ਼ੀ ਦਾ ਦਿਨ ਬਣ ਜਾਂਦਾ ਹੈ। ਗੁਰੂ ਜੀ ਕਹਿੰਦੇ ਨੇ, ਜਿਸ ਸਿਮਰਤ ਸੁਖ ਪਾਵੇ, ਮਨ ਤਨ ਹੋਏ ਨਿਰਮਲ। ਜੋ ਉਸ ਦਾ ਸਿਮਰਨ ਕਰਦਾ ਹੈ, ਉਸ ਦਾ ਮਨ ਤੇ ਤਨ ਦੋਵੇਂ ਨਿਰਮਲ ਹੋ ਜਾਂਦੇ ਨੇ, ਪਵਿੱਤਰ ਹੋ ਜਾਂਦੇ ਨੇ। ਜਦ ਘਰ ਦੇ ਹਰੇਕ ਕੋਨੇ ਵਿੱਚ ਨਾਮ ਦੀ ਧੁਨ ਗੂੰਜਦੀ ਹੈ, ਤਾਂ ਘਰ ਸਿਰਫ ਇੱਟਾਂ ਦਾ ਨਹੀਂ ਰਹਿੰਦਾ, ਉਹ ਗੁਰੂ ਦਾ ਦਰਬਾਰ ਬਣ ਜਾਂਦਾ ਹੈ। ਅੱਜ ਦੇ ਦਿਨ ਸਿਰਫ ਦੀਵੇ ਨਾ ਜਗਾਓ, ਆਪਣੀ ਰੂਹ ਦੀ ਜੋਤ ਵੀ ਜਗਾ ਲਓ, ਕਿਉਂਕਿ ਜਦ ਤੂੰ ਅੰਦਰੋਂ ਰੌਸ਼ਨ ਹੋ ਜਾਵੇਂਗਾ, ਤਾਂ ਸਾਰੀ ਦੁਨੀਆ ਤੈਨੂੰ ਚਮਕਦੀ ਦਿਸੇਗੀ। ਗੁਰੂ ਨਾਨਕ ਦੇਵ ਜੀ ਦੀ ਕਿਰਪਾ ਨਾਲ ਤੇਰੇ ਘਰ ਵਿੱਚੋਂ ਕਦੇ ਸੁੱਖ, ਸ਼ਾਂਤੀ ਤੇ ਬਰਕਤ ਘਟੇਗੀ ਨਹੀਂ। ਹਰ ਦਿਨ ਨਵੇਂ ਪ੍ਰਕਾਸ਼ ਵਾਂਗ ਚਮਕੇਗਾ। ਹਰ ਰਾਤ ਗੁਰਬਾਣੀ ਦੀ ਧੁਨ ਨਾਲ ਮਿੱਠੀ ਹੋਵੇਗੀ। ਤੇਰੇ ਪਰਿਵਾਰ ਦੇ ਹਰ ਮੈਂਬਰ ਦੇ ਮਨ ਵਿੱਚ ਗੁਰੂ ਦਾ ਨਾਮ ਵਸੇ ਤੇ ਹਰ ਸਾਹ ਵਾਹਿਗੁਰੂ ਵਾਹਿਗੁਰੂ ਜਪੇ। ਇਹੀ ਹੈ ਗੁਰੂ ਨਾਨਕ ਦੇ ਪ੍ਰਕਾਸ਼ ਪੁਰਬ ਦਾ ਸੱਚਾ ਅਰਥ। ਆਪਣੇ ਅੰਦਰ ਰੌਸ਼ਨੀ ਜਗਾਓ ਅਤੇ ਉਸ ਰੌਸ਼ਨੀ ਨੂੰ ਦੁਨੀਆ ਨਾਲ ਸਾਂਝਾ ਕਰੋ। ਜਿਵੇਂ ਗੁਰੂ ਜੀ ਕਹਿੰਦੇ ਨੇ, ਜੋ ਪ੍ਰੇਮ ਖੇਲਣ ਕਾ ਚਾਓ, ਜੋ ਪ੍ਰੇਮ ਦਾ ਰਾਹ ਚੁਣਦਾ ਹੈ, ਉਸ ਨੂੰ ਕਦੇ ਹਨੇਰਾ ਨਹੀਂ ਘੇਰਦਾ। ਅੱਜ ਦੇ ਦਿਨ ਪ੍ਰੇਮ ਦੇ ਰਾਹ ਤੇ ਚੱਲ, ਗੁਰੂ ਦੀ ਰਜ਼ਾ ਵਿੱਚ ਰਹਿ ਤੇ ਨਾਮ ਦਾ ਜਾਪ ਕਰ। ਤੇਰੇ ਘਰ ਵਿੱਚ ਸਦਾ ਲਈ ਬਰਕਤਾਂ ਦੀ ਬਰਸਾਤ ਹੋਵੇ, ਤੇਰਾ ਮਨ ਨਿਰਮਲ ਹੋਵੇ, ਰੂਹ ਪ੍ਰਕਾਸ਼ਿਤ ਹੋਵੇ ਤੇ ਜੀਵਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਨਾਲ ਚੜ੍ਹਦੀ ਕਲਾ ਵਿੱਚ ਰਹੇ। ਵਾਹਿਗੁਰੂ ਜੀ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਜ਼ਰੂਰ ਲਾਈਕ ਕਰਿਓ ਤੇ ਆਪਣੇ ਅੰਦਰ ਗੁਰੂ ਨਾਨਕ ਦੇਵ ਜੀ ਦੀ ਜੋਤ ਨੂੰ ਜਗਾਓ। ਘਰ ਵਿੱਚ ਵੀ ਜਗਾਓ ਤੇ ਆਪਣੇ ਅੰਦਰ ਵੀ ਜਗਾਓ ਤੇ ਕਿਰਤ ਕਰੋ, ਨਾਮ ਜਪੋ ਤੇ ਵੰਡ ਕੇ ਛਕੋ। ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।